ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ, ਜਿੱਥੇ ਖੇਤਾਂ ਦੇ ਵਿੱਚ ਸੋਨੇ ਵਰਗੀਆਂ ਫਸਲਾਂ ਲਹਿਰਾਉਂਦੀਆਂ ਤੇ ਲੋਕ ਉੱਥੇ ਸਖਤ ਮਿਹਨਤ ਕਰਦੇ, ਉੱਥੋਂ ਦੀ ਗਵਾਹੀ ਦਿੰਦੀਆਂ, ਤੇ ਉੱਥੇ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਕਿ ਸਾਰੇ ਪਿੰਡ ਨੂੰ ਹੈਰਾਨ ਕਰ ਦਿੱਤਾ। ਜੀ ਹਾਂ, ਇਹ ਕਹਾਣੀ ਹੈ ਸੁਰਜੀਤ ਸਿੰਘ ਦੀ, ਜੋ ਮੋਗੇ ਜ਼ਿਲ੍ਹੇ ਦੇ ਇੱਕ ਨਜ਼ਦੀਕੀ ਪਿੰਡ ਬੁੱਢਣਵਾਲਾ ਦਾ ਵਸਨੀਕ ਸੀ। ਸੁਰਜੀਤ ਸਿੰਘ ਇੱਕ ਸਧਾਰਨ ਕਿਸਾਨ ਸੀ, ਜਿਸ ਦੀ ਜ਼ਿੰਦਗੀ ਆਪਣੇ ਖੇਤ, ਪਰਿਵਾਰ ਅਤੇ ਪਿੰਡ ਦੀ ਸਾਦਗੀ ਵਿੱਚ ਸੀਮਤ ਸੀ। ਉਸ ਦੀ ਜ਼ਿੰਦਗੀ ਵਿੱਚ ਸਭ ਕੁਝ ਸੁਖਮਈ ਚੱਲ ਰਿਹਾ ਸੀ, ਪਰ ਇੱਕ ਅਣਕਿਆਸੀ ਘਟਨਾ ਨੇ ਉਸ ਦੀ ਸਾਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਇਹ ਕਹਾਣੀ ਸਿਰਫ ਇੱਕ ਵਿਅਕਤੀ ਦੀ ਨਹੀਂ, ਸਗੋਂ ਪੂਰੇ ਪਰਿਵਾਰ ਦੀ ਹੈ, ਜਿਸ ਨੇ ਦੁੱਖ, ਸੰਘਰਸ਼ ਅਤੇ ਆਸ ਦੇ ਲੰਬੇ ਸਫ਼ਰ ਨੂੰ ਜੀਆ। ਜੀ ਹਾਂ, ਇੱਕ ਰਾਤ ਜਦੋਂ ਸੁਰਜੀਤ ਸਿੰਘ ਦੀ ਜ਼ਿੰਦਗੀ ਇੱਕ ਦੁਖਦਾਈ ਸੁਪਨੇ ਦੀ ਚਪੇਟ ਵਿੱਚ ਆਈ, ਉਹ ਆਪਣੇ ਘਰ ਤੋਂ ਬਿਨਾਂ ਕਿਸੇ ਦੱਸੇ ਚੁੱਪਚਾਪ ਨਿਕਲ ਗਿਆ। ਉਸ ਦੀ ਅਚਾਨਕ ਗੈਰ ਹਾਜ਼ਰੀ ਨੇ ਪਰਿਵਾਰ ਨੂੰ ਸਦਮੇ ਵਿੱਚ ਪਾ ਦਿੱਤਾ। ਸਾਲ ਬੀਤ ਗਏ, ਪਰ ਸੁਰਜੀਤ ਸਿੰਘ ਦਾ ਕੋਈ ਅਤਾ ਪਤਾ ਨਾ ਮਿਲਿਆ। ਉਸ ਦੇ ਪਰਿਵਾਰ ਨੇ ਹਰ ਸੰਭਵ ਕੋਸ਼ਿਸ਼ ਕੀਤੀ, ਪਰ ਵਿਅਰਥ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਪਰਿਵਾਰ ਨੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ, ਪਰ ਮਨ ਦੇ ਕਿਸੇ ਕੋਨੇ ਵਿੱਚ ਇੱਕ ਆਸ ਸਦਾ ਜਾਗਦੀ ਰਹੀ। ਜੀ ਹਾਂ, ਇਸ ਕਹਾਣੀ ਦੇ ਸਭ ਤੋਂ ਦਿਲਚਸਪ ਪਹਿਲੂ ਸੁਰਜੀਤ ਸਿੰਘ ਦੀ ਅੱਜ ਵਾਪਸੀ ਹੋਈ, ਤੇ ਉਹ ਵੀ ਅਜਿਹੇ ਸਮੇਂ ਜਦੋਂ ਉਸ ਦੀ ਧੀ ਦੇ ਵਿਆਹ ਦਾ ਦਿਨ ਸੀ। ਜੀ ਹਾਂ, ਇਹ ਘਟਨਾ ਸਿਰਫ ਇੱਕ ਪਰਿਵਾਰ ਦੇ ਲਈ ਨਹੀਂ, ਸਗੋਂ ਪੂਰੇ ਪਿੰਡ ਦੇ ਲਈ। ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਦੀ ਸਾਰੀ ਰੀਝ ਆਪਣੇ ਪਰਿਵਾਰ ਨੂੰ ਸੁਖੀ ਅਤੇ ਸੁਰੱਖਿਅਤ ਰੱਖਣ ਵਿੱਚ ਸੀ। ਉਸ ਦੀ ਪੜ੍ਹਾਈ ਸਿਰਫ 8ਵੀਂ ਜਮਾਤ ਤੱਕ ਸੀ, ਪਰ ਉਹ ਮਨ ਦੇ ਵਿੱਚ ਇਹੀ ਸੋਚਦਾ ਸੀ ਕਿ ਮੈਂ ਤਾਂ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਬਣ ਸਕਿਆ, ਪਰ ਆਪਣੇ ਬੱਚਿਆਂ ਨੂੰ ਮੈਂ ਜ਼ਿੰਦਗੀ ਦੇ ਵਿੱਚ ਜ਼ਰੂਰ ਕਾਮਯਾਬ ਕਰਕੇ ਜਾਵਾਂਗਾ।
ਹੌਲੀ-ਹੌਲੀ ਸਮਾਂ ਬੀਤਦਾ ਜਾਂਦਾ ਹੈ ਅਤੇ ਦਿਨ ਵੀ ਨਿਕਲਦੇ ਜਾਂਦੇ ਨੇ ਅਤੇ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਸੁਰਜੀਤ ਸਿੰਘ ਜੋ ਕਿ ਆਪਣੀ ਮਿਹਨਤ ਜੋ ਹੈ ਉਹ ਜਾਰੀ ਰੱਖਦਾ ਹੈ ਅਤੇ ਉਹ ਹਮੇਸ਼ਾ ਹੀ ਆਪਣੇ ਪਰਿਵਾਰ ਦੇ ਬਾਰੇ ਸੋਚਦਾ ਹੈ ਅਤੇ ਆਪਣੇ ਪਰਿਵਾਰ ਦੇ ਵਿੱਚ, ਪਿੰਡ ਦੇ ਵਿੱਚ ਪੂਰੀ ਉਸਦੀ ਇੱਜ਼ਤ ਅਤੇ ਸਤਿਕਾਰ ਸੀ। ਉਸਦੀ 4 ਏਕੜ ਜ਼ਮੀਨ ਸੀ, ਜਿਸ ਵਿੱਚ ਉਹ ਝੋਨੇ, ਕਣਕ ਅਤੇ ਕਈ ਵਾਰ ਮੂੰਗੀ ਵਰਗੀਆਂ ਫਸਲਾਂ ਵੀ ਉਗਾਉਂਦਾ ਸੀ। ਉਸਦੀ ਆਮਦਨ ਸੀਮਤ ਸੀ, ਪਰ ਉਹ ਆਪਣੀ ਸਮਰੱਥਾ ਅਨੁਸਾਰ ਆਪਣੇ ਪਰਿਵਾਰ ਦੀਆਂ ਸਾਰੀਆਂ ਜ਼ਰੂਰਤਾਂ ਪੂਰੀਆਂ ਕਰਦਾ ਸੀ। ਸੁਖਪ੍ਰੀਤ ਅਤੇ ਜਸਵੀਰ ਦੋਵੇਂ ਪੜ੍ਹਾਈ ਵਿੱਚ ਚੰਗੇ ਸਨ ਅਤੇ ਸੁਰਜੀਤ ਸਿੰਘ ਦਾ ਸੁਪਨਾ ਸੀ ਕਿ ਉਸ ਦੇ ਬੱਚੇ ਉਸ ਨਾਲੋਂ ਵਧੀਆ ਜ਼ਿੰਦਗੀ ਜੀਣ। ਸੁਖਪ੍ਰੀਤ ਨੂੰ ਸਿਲਾਈ ਅਤੇ ਕਢਾਈ ਕਰਨ ਦਾ ਸ਼ੌਕ ਸੀ, ਜਦਕਿ ਜਸਵੀਰ ਨੂੰ ਖੇਤਾਂ ਵਿੱਚ ਪਿਤਾ ਦੇ ਨਾਲ ਸਮਾਂ ਬਿਤਾਉਣਾ ਬਹੁਤ ਪਸੰਦ ਸੀ। ਗੁਰਮੀਤ ਕੌਰ ਘਰ ਦੇ ਕੰਮਕਾਜ ਦੇ ਨਾਲ-ਨਾਲ ਪਿੰਡ ਦੀਆਂ ਔਰਤਾਂ ਦੇ ਨਾਲ ਮਿਲ ਕੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਵੀ ਕਰਦੀ ਸੀ। ਪਰਿਵਾਰ ਦੀ ਜ਼ਿੰਦਗੀ ਸਾਦਗੀ ਅਤੇ ਸੁੱਖ ਨਾਲ ਭਰੀ ਹੋਈ ਸੀ। ਸੁਰਜੀਤ ਸਿੰਘ ਦੀ ਸਖਤ ਮਿਹਨਤ ਅਤੇ ਗੁਰਮੀਤ ਕੌਰ ਦੀ ਸਮਰਪਣ ਭਾਵਨਾ ਨੇ ਉਹਨਾਂ ਦੇ ਘਰ ਨੂੰ ਪਿਆਰ ਅਤੇ ਖੁਸ਼ੀਆਂ ਦੇ ਨਾਲ ਭਰਿਆ ਰੱਖਿਆ ਸੀ। ਹਰ ਸਾਲ ਜਦੋਂ ਫਸਲ ਦੀ ਕਟਾਈ ਦਾ ਸਮਾਂ ਆਉਂਦਾ, ਪੂਰਾ ਪਰਿਵਾਰ ਮਿਲ ਕੇ ਖੇਤਾਂ ਵਿੱਚ ਸਮਾਂ ਬਿਤਾਉਂਦਾ ਅਤੇ ਸੁਰਜੀਤ ਸਿੰਘ ਆਪਣੇ ਬੱਚਿਆਂ ਨੂੰ ਜ਼ਮੀਨ ਨਾਲ ਜੁੜੇ ਰਹਿਣ ਦੀ ਸਿੱਖਿਆ ਦਿੰਦਾ। ਪਰ ਇਸ ਸੁਖਮਈ ਜੀਵਨ ਵਿੱਚ ਇੱਕ ਅਜਿਹੀ ਤਬਦੀਲੀ ਆਈ ਜਿਸ ਨੇ ਸਾਰੀਆਂ ਖੁਸ਼ੀਆਂ ਨੂੰ ਜੋ ਕਿ ਛਿੱਕੇ ਟੰਗ ਦਿੱਤਾ। ਇੱਕ ਸਾਲ ਜਦੋਂ ਸੁਰਜੀਤ ਸਿੰਘ ਦੀ ਝੋਨੇ ਦੀ ਫਸਲ ਪੱਕਣ ਵਾਲੀ ਸੀ ਤੇ ਇੱਕ ਅਣਕਿਆਸੀ ਘਟਨਾ ਵਾਪਰੀ। ਕਿਸੇ ਅਣਜਾਣ ਵਿਅਕਤੀ ਨੇ ਰਾਤ ਦੇ ਹਨੇਰੇ ਵਿੱਚ ਉਸ ਫਸਲ ਨੂੰ ਅੱਗ ਲਗਾ ਦਿੱਤੀ। ਸਵੇਰੇ ਜਦੋਂ ਸੁਰਜੀਤ ਸਿੰਘ ਖੇਤਾਂ ਵਿੱਚ ਪਹੁੰਚਿਆ ਤਾਂ ਉਸ ਦੀਆਂ ਅੱਖਾਂ ਸਾਹਮਣੇ ਸਿਰਫ ਸੜੀ ਹੋਈ ਫਸਲ ਦੀ ਰਾਖ ਸੀ। ਸਾਰੇ ਸਾਲ ਦੀ ਮਿਹਨਤ, ਸਾਰੇ ਸੁਪਨੇ ਅਤੇ ਪਰਿਵਾਰ ਦੀਆਂ ਆਸਾਂ ਇੱਕ ਹੀ ਝਟਕੇ ਵਿੱਚ ਖਾਕ ਹੋ ਗਈਆਂ। ਇਸ ਨੁਕਸਾਨ ਨੇ ਸੁਰਜੀਤ ਸਿੰਘ ਨੂੰ ਮਾਨਸਿਕ ਤੌਰ 'ਤੇ ਤੋੜ ਦਿੱਤਾ। ਉਹ ਚੁੱਪਚਾਪ ਰਹਿਣ ਲੱਗਿਆ, ਅਕਸਰ ਖੇਤਾਂ ਵਿੱਚ ਇਕੱਲਾ ਬੈਠ ਕੇ ਘੰਟਿਆਂ ਬੀਤਦਾ ਰਹਿੰਦਾ। ਗੁਰਮੀਤ ਕੌਰ ਅਤੇ ਬੱਚਿਆਂ ਨੇ ਉਸ ਨੂੰ ਸੰਭਾਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਸੁਰਜੀਤ ਸਿੰਘ ਦਾ ਮਨ ਜੋ ਹੈ ਉਹ ਟੁੱਟ ਚੁੱਕਿਆ ਸੀ। ਪਿੰਡ ਦੇ ਇੱਕ ਡਾਕਟਰ ਨੇ ਉਸ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ, ਪਰ ਇਹਨਾਂ ਦਵਾਈਆਂ ਨੇ ਉਸ ਦੀ ਹਾਲਤ ਨੂੰ ਹੋਰ ਜ਼ਿਆਦਾ ਵਿਗਾੜ ਦਿੱਤਾ। ਉਹ ਅਜੀਬੋ-ਗਰੀਬ ਹਰਕਤਾਂ ਕਰਨ ਲੱਗ ਪਿਆ। ਕਦੇ ਰਾਤ ਨੂੰ ਬਿਨਾਂ ਕਾਰਨ ਉੱਠ ਕੇ ਬਾਹਰ ਨਿਕਲ ਜਾਂਦਾ, ਕਦੇ ਖੇਤਾਂ ਵੱਲ ਤੁਰ ਪੈਂਦਾ। ਇੱਕ ਰਾਤ ਜਦੋਂ ਸਾਰਾ ਪਰਿਵਾਰ ਸੁੱਤਾ ਪਿਆ ਸੀ, ਸੁਰਜੀਤ ਸਿੰਘ ਨੂੰ ਇੱਕ ਸੁਪਨਾ ਆਇਆ। ਸੁਪਨੇ ਵਿੱਚ ਉਸਨੇ ਦੇਖਿਆ ਕਿ ਕੋਈ ਉਸ ਦੀ ਫਸਲ ਨੂੰ ਦੁਬਾਰਾ ਅੱਗ ਲਗਾ ਰਿਹਾ ਹੈ। ਉਸ ਦੀ ਇੱਕਦਮ ਅੱਖ ਖੁੱਲ੍ਹ ਗਈ ਅਤੇ ਬਿਨਾਂ ਕਿਸੇ ਨੂੰ ਦੱਸੇ ਖੇਤਾਂ ਵੱਲ ਤੁਰ ਪਿਆ। ਅਗਲੀ ਸਵੇਰ ਜਦੋਂ ਗੁਰਮੀਤ ਕੌਰ ਅਤੇ ਬੱਚੇ ਜਾਗੇ ਤਾਂ ਸੁਰਜੀਤ ਦੀ ਮੰਜੀ ਖਾਲੀ ਸੀ। ਪਰਿਵਾਰ ਨੇ ਪਹਿਲਾਂ ਸੋਚਿਆ ਕਿ ਸ਼ਾਇਦ ਖੇਤਾਂ ਵਿੱਚ ਗਿਆ ਹੋਵੇਗਾ, ਪਰ ਜਦੋਂ ਉਹ ਘੰਟਿਆਂ ਬਾਅਦ ਵੀ ਨਾ ਮੁੜਿਆ ਤਾਂ ਸਾਰੇ ਘਬਰਾ ਗਏ। ਪਿੰਡ ਵਿੱਚ ਹਰ ਪਾਸੇ ਉਹਨਾਂ ਨੂੰ ਲੱਭਿਆ ਗਿਆ, ਰਿਸ਼ਤੇਦਾਰਾਂ ਨੂੰ ਪੁੱਛਿਆ ਗਿਆ, ਪਰ ਸੁਰਜੀਤ ਸਿੰਘ ਦਾ ਕੋਈ ਸੁਰਾਗ ਨਾ ਮਿਲਿਆ। ਗੁਰਮੀਤ ਕੌਰ ਨੇ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਈ, ਪਰ ਕੋਈ ਨਤੀਜਾ ਨਾ ਨਿਕਲਿਆ।
ਸੁਰਜੀਤ ਸਿੰਘ ਦੀ ਗੈਰ ਹਾਜ਼ਰੀ ਨੇ ਪਰਿਵਾਰ ਨੂੰ ਤੋੜ ਕੇ ਰੱਖ ਦਿੱਤਾ। ਗੁਰਮੀਤ ਕੌਰ ਨੇ ਖੇਤਾਂ ਦੀ ਸੰਭਾਲ ਕਰਨ ਦੀ ਜ਼ਿੰਮੇਵਾਰੀ ਚੁੱਕੀ, ਪਰ ਇੱਕ ਔਰਤ ਲਈ ਇਹ ਸਭ ਸੰਭਾਲਣਾ ਆਸਾਨ ਨਹੀਂ ਸੀ। ਸੁਖਪ੍ਰੀਤ ਅਤੇ ਜਸਵੀਰ ਨੇ ਵੀ ਆਪਣੀ ਪੜ੍ਹਾਈ ਦੇ ਨਾਲ-ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਣਾ ਸ਼ੁਰੂ ਕਰ ਦਿੱਤਾ। ਸੁਖਪ੍ਰੀਤ ਨੇ ਸਿਲਾਈ ਦਾ ਕੰਮ ਸ਼ੁਰੂ ਕੀਤਾ, ਜਿਸ ਨਾਲ ਘਰ ਦੀ ਆਮਦਨ ਵਿੱਚ ਕੁਝ ਸਹਾਇਤਾ ਹੋਈ। ਪਰ ਹਰ ਰੋਜ਼ ਜਦੋਂ ਸੂਰਜ ਡੁੱਬਦਾ ਤਾਂ ਪਰਿਵਾਰ ਦੀਆਂ ਅੱਖਾਂ ਘਰ ਦੇ ਮੁੱਖ ਦਰਵਾਜ਼ੇ ਵੱਲ ਟਿਕ ਜਾਂਦੀਆਂ, ਇਸ ਆਸ ਵਿੱਚ ਕਿ ਸੁਰਜੀਤ ਸਿੰਘ ਸ਼ਾਇਦ ਵਾਪਸ ਆ ਜਾਵੇ। ਸਾਲ ਬੀਤਦੇ ਗਏ। ਸੁਖਪ੍ਰੀਤ ਹੁਣ ਵਿਆਹ ਦੀ ਉਮਰ ਦੀ ਹੋ ਚੁੱਕੀ ਸੀ। ਗੁਰਮੀਤ ਕੌਰ ਅਤੇ ਜਸਵੀਰ ਨੇ ਮਿਲ ਕੇ ਸੁਖਪ੍ਰੀਤ ਦਾ ਰਿਸ਼ਤਾ ਇੱਕ ਚੰਗੇ ਪਰਿਵਾਰ ਦੇ ਵਿੱਚ ਪੱਕਾ ਤੈਅ ਕਰ ਲਿਆ। ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ, ਪਰ ਸੁਰਜੀਤ ਸਿੰਘ ਦੀ ਕਮੀ ਹਰ ਪਲ ਮਹਿਸੂਸ ਹੋ ਰਹੀ ਸੀ। ਸੁਖਪ੍ਰੀਤ ਨੂੰ ਆਪਣੇ ਪਿਤਾ ਦੀ ਯਾਦ ਸਤਾਉਂਦੀ ਅਤੇ ਉਹ ਅਕਸਰ ਹੀ ਇਕੱਲੇ ਬੈਠ ਕੇ ਰੋਂਦੀ। ਵਿਆਹ ਦਾ ਦਿਨ ਆ ਗਿਆ। ਸੁਖਪ੍ਰੀਤ ਨੂੰ ਆਪਣੇ ਪਿਤਾ ਦੀ ਕਮੀ ਸਭ ਤੋਂ ਵੱਧ ਮਹਿਸੂਸ ਹੋਈ। ਗੁਰਦੁਆਰਾ ਸਾਹਿਬ ਵਿੱਚ ਸਾਰੀਆਂ ਰਸਮਾਂ ਸ਼ੁਰੂ ਹੋ ਚੁੱਕੀਆਂ ਸਨ। ਜਦੋਂ ਪਾਠੀ ਸਿੰਘ ਨੇ ਪੱਲਾ ਫੜਾਉਣ ਦੀ ਰਸਮ ਸ਼ੁਰੂ ਕਰਨ ਲਈ ਕਿਹਾ ਤਾਂ ਜਸਵੀਰ ਉੱਠਿਆ, ਪਰ ਅਚਾਨਕ ਕਿਸੇ ਨੇ ਉਸ ਦੇ ਮੋਢੇ 'ਤੇ ਹੱਥ ਰੱਖਿਆ ਅਤੇ ਉਸ ਨੂੰ ਬੈਠਣ ਦੇ ਲਈ ਕਿਹਾ। ਜਸਵੀਰ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਦੀਆਂ ਅੱਖਾਂ ਦੇ ਵਿੱਚ ਹੈਰਾਨੀ ਛਾ ਗਈ। ਸੁਰਜੀਤ ਸਿੰਘ, ਉਸ ਦਾ ਪਿਤਾ, ਜੋ ਕਿ ਉਸ ਦੇ ਪਿੱਛੇ ਖੜ੍ਹਾ ਸੀ। ਸੁਰਜੀਤ ਸਿੰਘ ਦੀ ਹਾਲਾਤ ਦੇਖ ਕੇ ਸਾਰੇ ਹੈਰਾਨ ਸਨ। ਉਸ ਦੇ ਕੱਪੜੇ ਫਟੇ ਹੋਏ ਸਨ, ਦਾੜ੍ਹੀ ਲੰਬੀ ਅਤੇ ਉਲਝੀ ਹੋਈ ਸੀ ਅਤੇ ਸਿਰ 'ਤੇ ਇੱਕ ਮੈਲਾ ਪਰਨਾ ਸੀ। ਉਸ ਦੀਆਂ ਅੱਖਾਂ ਵਿੱਚ ਵਹੇ ਹੰਝੂਆਂ ਦੀ ਸਾਰੀ ਕਹਾਣੀ ਬਿਆਨ ਕਰ ਦਿੱਤੀ। ਜਸਵੀਰ ਅਤੇ ਸੁਖਪ੍ਰੀਤ ਨੇ ਆਪਣੇ ਪਿਤਾ ਨੂੰ ਜੱਫੀ ਪਾਈ ਅਤੇ ਰੋਣ ਲੱਗੇ। ਸੁਰਜੀਤ ਸਿੰਘ ਨੇ ਸਭ ਨੂੰ ਸ਼ਾਂਤ ਕਰਦਿਆਂ ਕਿਹਾ ਕਿ ਪਹਿਲਾਂ ਗੁਰੂ ਦੀ ਮਰਿਆਦਾ ਨਿਭਾਓ। ਉਸ ਨੇ ਆਪਣੀ ਧੀ ਦਾ ਪੱਲਾ ਫੜਾਇਆ ਅਤੇ ਕੰਨਿਆਦਾਨ ਦੀ ਰਸਮ ਪੂਰੀ ਕੀਤੀ। ਵਿਆਹ ਦੀਆਂ ਰਸਮਾਂ ਹੋਣ ਤੋਂ ਬਾਅਦ ਸੁਰਜੀਤ ਸਿੰਘ ਨੇ ਆਪਣੀ ਕਹਾਣੀ ਸੁਣਾਈ। ਉਸ ਨੇ ਦੱਸਿਆ ਕਿ ਉਸ ਰਾਤ ਜਦੋਂ ਖੇਤਾਂ ਵੱਲ ਗਿਆ ਸੀ ਤਾਂ ਅਚਾਨਕ ਅੜਿੱਕ ਕੇ ਡਿੱਗ ਪਿਆ ਤੇ ਬੇਹੋਸ਼ ਹੋ ਗਿਆ। ਜਦੋਂ ਉਸ ਨੂੰ ਹੋਸ਼ ਆਈ ਤਾਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ 'ਤੇ ਸੀ। ਉਸ ਨੂੰ ਕੁਝ ਵੀ ਯਾਦ ਨਹੀਂ ਸੀ। ਉਸ ਨੇ ਸਾਲਾਂ ਤੱਕ ਭਟਕਦਿਆਂ ਜੀਵਨ ਬਤੀਤ ਕੀਤਾ, ਕਦੇ ਸੜਕ 'ਤੇ, ਕਦੇ ਗੁਰਦੁਆਰੇ ਵਿੱਚ। ਆਖਿਰ ਇੱਕ ਦਿਨ ਜਦੋਂ ਉਹ ਸ੍ਰੀ ਦਰਬਾਰ ਸਾਹਿਬ ਵਿੱਚ ਅਰਦਾਸ ਕਰ ਰਿਹਾ ਸੀ ਤਾਂ ਉਸ ਨੂੰ ਆਪਣੇ ਘਰ ਦੀ ਯਾਦ ਆਈ। ਇੱਕ ਸਿੱਖ ਸੇਵਾਦਾਰ ਨੇ ਉਸ ਦੀ ਮਦਦ ਕੀਤੀ ਅਤੇ ਉਸ ਨੂੰ ਪਿੰਡ ਪਹੁੰਚਣ ਲਈ ਪੈਸੇ ਦਿੱਤੇ। ਸੁਰਜੀਤ ਸਿੰਘ ਜਦੋਂ ਪਿੰਡ ਪਹੁੰਚਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਉਸ ਦੀ ਧੀ ਦਾ ਵਿਆਹ ਹੈ। ਉਹ ਸਿੱਧਾ ਗੁਰਦੁਆਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।